ਬਿਲਕੁਲ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈਗੀ ਹੈ, ਉਹਦੇ ਵਿੱਚ ਲਗਾਤਾਰ ਐਨਫੋਰਸਮੈਂਟ ਜਿੱਥੇ ਕੀਤੀ ਜਾ ਰਹੀ ਹੈ, ਉੱਥੇ ਹੀ ਜਿਹੜੇ ਨਸ਼ੇ ਦੇ ਸੌਦਾਗਰ ਹੈਗੇ, ਜਿਹੜੀ ਉਹਨਾਂ ਨੇ ਪ੍ਰਾਪਰਟੀਆਂ ਬਣਾਈਆਂ ਨੇ, ਉਹਨਾਂ ਦੀ ਅਟੈਚਮੈਂਟ ਤੇ ਉਹਦੇ ਵਿੱਚ ਅਗਰ ਕੋਈ ਇਲੀਗੈਲਿਟੀ ਹੈਗੀ ਹੈ ਤਾਂ ਖਿਲਾਫ ਜਿਹੜੀ ਹੈਗੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਡੀਓ ਰੂਪਨਗਰ ਤੇ ਆਪਣੇ ਐਸਐਚਓ ਸਾਹਿਬ ਵੱਲੋਂ ਇੱਥੇ ਮੌਕੇ ਤੇ ਆ ਕਰਕੇ ਜਿਹੜੇ ਨਸ਼ੇ ਦੇ ਖਿਲਾਫ ਪਹਿਲਾਂ ਵੀ ਪਰਚੇ ਹੈਗੇ ਨੇ, ਇੱਕ ਆਸ਼ਾ ਹੈਗੀ ਹੈ, ਇੱਕ ਉਹਦਾ ਹਸਬੈਂਡ ਹੈਗਾ ਅਮੀਰ ਖਾਨ, ਇਹਨਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਪਹਿਲਾਂ ਦਰਜ ਹੈਗੇ ਨੇ। ਇਹ ਬੇਲ ਤੇ ਆਏ ਹੋਏ ਨੇ ਬਾਹਰ ਇਸ ਟਾਈਮ ਤੇ। ਇਲੀਗਲ ਕੰਸਟਰਕਸ਼ਨ ਕੀਤੀ ਹੋਈ ਸੀ, ਉਸ ਚੀਜ਼ ਦਾ ਜਿਹੜਾ ਹੈਗਾ ਢਾਹ ਕਰਕੇ ਉਹਨੂੰ ਜਿਹੜਾ ਹੈਗਾ ਦਿਖਾਇਆ ਗਿਆ ਹੈਗਾ। ਦੂਜਾ ਇਹ ਕਲੀਅਰ ਕੱਟ ਹੈਗਾ ਹੈ ਕਿ ਜੋ ਵੀ ਬੰਦਾ ਇਲੀਗਲ ਪ੍ਰਾਪਰਟੀ ਬਣਾਊਗਾ ਨਸ਼ਿਆਂ ਦੇ ਥਰੂ ਜਾਂ ਹੋਰ ਕਿਸੇ ਵੀ ਇਲੀਗਲ ਕੰਮਾਂ ਦੇ ਥਰੂ, ਕ੍ਰਿਮੀਨਲ ਨੈਟਵਰਕ ਦੇ ਥਰੂ, ਤਾਂ ਉਸ ਦੇ ਖਿਲਾਫ ਸਰਕਾਰ ਵੱਲੋਂ ਜਿਹੜਾ ਹੈਗਾ ਬਿਲਕੁਲ ਕਲੀਅਰ ਕੱਟ ਪਾਲਿਸੀ ਹੈਗੀ ਕਿ ਉਹਨੂੰ ਜ਼ਬਤ ਕੀਤਾ ਜਾਵੇ, ਸੀਜ਼ ਕੀਤਾ ਜਾਵੇ। ਅਗਰ ਉਹ ਇਲੀਗਲ ਹੈਗੀ ਹੈ ਤਾਂ ਉਹਨੂੰ ਜਿਹੜਾ ਹੈਗਾ ਡਿਮੋਲਿਸ਼ ਵੀ ਕੀਤਾ ਜਾਵੇ।
ਦੋਨੇ ਮੀਆਂ ਬੀਬੀ ਨਸ਼ੇ ਦੀ ਤਸਕਰੀ ਕਰਦੇ ਸੀਗੇ ਜੀ?
ਬਿਲਕੁਲ, ਇਹਨਾਂ ਦੇ ਖਿਲਾਫ ਪਹਿਲਾਂ ਪਰਚੇ ਹੈਗੇ ਨੇ, ਅੱਗੇ ਵੀ ਜਿਹੜਾ ਹੈਗਾ ਇਹਨਾਂ ਦੀ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ ਹੈਗੀਆਂ ਨੇ ਔਰ ਇਹ ਇਹਨਾਂ ਨੇ ਜਿਹੜਾ ਘਰ ਹੈਗਾ ਉਹ ਇਲੀਗਲ ਤਰੀਕੇ ਦੇ ਨਾਲ ਬਣਾਇਆ ਹੋਇਆ ਸੀਗਾ, ਜਿਹਦੇ ਵਿੱਚ ਕਾਨੂੰਨੀ ਕਾਰਵਾਈ ਕਰਦਿਆਂ ਹੋਇਆ ਜਿਹੜਾ ਇਹਨੂੰ ਅੱਜ ਡਿਮੋਲਿਸ਼ ਕੀਤਾ ਗਿਆ।
ਸਰ, ਕਿੰਨੀ ਕੁਆਂਟੀਟੀ ਇਹਨਾਂ ਕੋਲ ਰਿਕਵਰ ਹੋਈ? ਕੋਈ ਕਮਰਸ਼ੀਅਲ ਕੁਆਂਟੀਟੀ ਵੀ ਸੀ?
ਨਹੀਂ, ਕਮਰਸ਼ੀਅਲ ਕੁਆਂਟੀਟੀ ਨਹੀਂ ਹੈਗੀ। ਇਹਨਾਂ ਦੇ ਖਿਲਾਫ ਜਿਹੜਾ ਪਰਚੇ ਹੈਗੇ ਨੇ ਨਾਨ ਕਮਰਸ਼ੀਅਲ ਦੇ ਹੈਗੇ ਨੇ, ਬਟ ਹੈਬਿਚੁਅਲ ਆਫੈਂਡਰਸ ਹੈਗੇ ਨੇ। ਦੋਹਾਂ ਦੇ ਖਿਲਾਫ ਤਿੰਨ ਤਿੰਨ ਪਰਚੇ ਹੈਗੇ ਨੇ ਔਰ ਆਊਟ ਆਫ ਬੇਲ ਹੈਗੇ ਨੇ ਇਸ ਟਾਈਮ।
ਸਰ, ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਹਾਲੇ ਵੀ ਲੋਕ ਸੁਧਰ ਨਹੀਂ ਰਹੇ ਉਹਨਾਂ ਲਈ?
ਬਿਲਕੁਲ, ਦੇਖੋ ਜੀ, message is loud and clear ਕਿ ਜਿਹੜੇ ਵੀ ਨਸ਼ੇ ਦਾ ਕੰਮ ਕਰ ਰਹੇ ਹੈਗੇ ਨੇ, ਵੇਚ ਰਹੇ ਹੈਗੇ ਨੇ, ਉਹ ਜਾਂ ਤੇ ਬਿਜ਼ਨਸ ਛੱਡ ਦੇਣ ਜਾਂ ਤੇ ਫਿਰ ਕਾਨੂੰਨੀ ਕਾਰਵਾਈ ਕਰਨ ਦੇ ਖਿਲਾਫ ਜਿਹੜਾ ਹੈਗਾ ਉਹ ਪੂਰੀ ਤਰੀਕੇ ਦੇ ਨਾਲ ਤਿਆਰ ਰਹਿਣ। ਅਦਰਵਾਈਜ਼ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਔਰ ਉਹਨਾਂ ਨੂੰ ਜੇਲ੍ਹ ਦੇ ਪਿੱਛੇ ਭੇਜਿਆ ਜਾਊਗਾ।
ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੱਲੋਂ ਇੱਕ ਨਸ਼ੇ ਦੇ ਖਿਲਾਫ ਇੱਕ ਜੰਗ ਛੇੜੀ ਗਈ ਹੈ ਔਰ ਮਾਨਯੋਗ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਔਰ ਸਾਰੀ ਟੀਮ ਵੱਲੋਂ ਇੱਕ ਮੁਹਿੰਮ ਛੇੜੀ ਗਈ ਹੈ ਕਿ ਜਿਹੜੇ ਵੀ ਨਸ਼ੇ ਦੇ ਤਸਕਰ ਹੈ, ਜਿਹੜੇ ਸਮਗਲਰਸ ਹੈ, ਮੇਨ ਹੈ, ਉਹਨਾਂ ਦੇ ਪ੍ਰਾਪਰਟੀ ਆਇਡੈਂਟੀਫਾਈ ਕੀਤੀਆਂ ਜਾ ਰਹੀਆਂ ਔਰ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਜਿਹੜੇ ਵੀ ਪੰਜਾਬ ਸਰਕਾਰ ਦੇ ਨਿਰਦੇਸ਼ ਹੈ। ਇਹਦੇ ਨਾਲ ਨਾਲ ਅਸੀਂ ਓਟ clinics, rehab centre, drug de addiction centre, ਇਹਨਾਂ ਤੇ ਵੀ ਅਸੀਂ ਇਹਨਾਂ ਨੂੰ ਵੀ ਰਿਫਾਰਮ ਕਰ ਰਹੇ ਹਾਂ। ਸਗੋਂ ਇਹਨਾਂ ਦੀ ਬਿਲਕੁਲ ਅਸੀਂ ਇੱਕਦਮ ਟਰਾਂਸਫਾਰਮੇਸ਼ਨ ਲੈ ਕੇ ਆ ਰਹੇ ਹਾਂ। ਸਟਾਫ, ਇਕਵਿਪਮੈਂਟ, ਟੈਸਟਿੰਗ ਕਿੱਟਾਂ, ਮੈਡੀਸਿਨ, ਸਾਰਾ ਕੁਝ ਉੱਥੇ ਮੌਕੇ ਤੇ ਉਪਲਬਧ ਕਰਾ ਰਹੇ ਹਾਂ, ਬੈੱਡਸ ਵਗੈਰਾ ਉਪਲਬਧ ਕਰਾ ਰਹੇ ਹਾਂ। ਬਾਕੀ ਜਿਹੜਾ ਅੱਜ ਜੋ ਕਾਰਵਾਈ ਕੀਤੀ ਹੈ, ਉਹਦੇ ਬਾਰੇ ਮੈਂ ਮਾਨਯੋਗ ਐਸਐਸਪੀ ਸਾਹਿਬ ਨੂੰ ਅਪੀਲ ਕਰਦਾ ਕਿ ਇੱਕ ਵਾਰ ਉਹ ਡਿਟੇਲ ਦੱਸ ਦੇਣ।
प्रॉपर्टी बेचने और खरीदने के लिए संपर्क करें फेयर डील प्रॉपर्टीज।